ਅੱਜ ਫੇਰ ਆਪਣੇ ਨਾਲ ਸ਼ਾਮਲ ਹੋ ਰਹੇ ਨੇ ਪ੍ਰੋਫੈਸਰ ਸੁਰਜੀਤ ਸਿੰਘ ਨਨੂਆ ਜੀ। ਪਿਛਲੀ ਵਾਰ ਇਹਨਾਂ ਨਾਲ ਮੁਲਾਕਾਤ ਹੋਈ ਸੀ ਤਾਂ ਕਾਫੀ ਨਵਾਂ ਇਤਿਹਾਸ ਬਾਰੇ ਜਾਣਨ ਦੀ ਆਪਾਂ ਨੂੰ ਮੌਕਾ ਮਿਲਿਆ ਸੀਗਾ। ਸੋ ਮੈਂ ਸੋਚਿਆ ਉਸੇ ਨੂੰ ਲੜੀ ਨੂੰ ਅੱਗੇ ਵਧਾਉਂਦੇ ਆਪਾਂ ਇਹਨਾਂ ਤੋਂ ਹੋਰ ਜਾਣਕਾਰੀ ਹਾਸਲ ਕਰੀਏ। ਜਿਵੇਂ ਆਪਾਂ ਹੁਣੇ ਥੋੜਾ ਚਿਰ ਕੁਝ ਦਿਨ ਪਹਿਲਾਂ ਹੀ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਮਨਾ ਕੇ ਹਟੇ ਆ। ਉਸ ਵੇਲੇ ਇੱਕ ਨਵੀਂ ਗੱਲ ਉੱਭਰ ਕੇ ਸਾਹਮਣੇ ਆਈ ਸੀ ਦਾਈਆ ਜੀ ਬਾਰੇ। ਉਹਦੇ ਬਾਰੇ ਇਹਨਾਂ ਨੇ ਆਪਾਂ ਨੂੰ ਕਾਫੀ ਜਾਣਕਾਰੀ ਦਿੱਤੀ ਸੀ। ਤੇ ਉਸ ਤੋਂ ਇਲਾਵਾ ਦੇਖੋ, ਇੰਨੀ ਉਮਰ ਹੋ ਗਈ, ਮੈਨੂੰ ਸੱਚ ਕਬੂਲਣ 'ਚ ਕੋਈ ਹਰਜ ਨਹੀਂ ਕਿ ਮੈਂ ਅਜੇ ਤੱਕ ਇਹ ਗੱਲ ਨਹੀਂ ਸੀ ਕਦੀ ਸੁਣੀ। ਆਪਾਂ ਸਿਰਫ ਮੇਰੀ ਜਾਣਕਾਰੀ 'ਚ ਜਾਂ ਆ ਤਕਰੀਬਨ ਹਰ ਇੱਕ ਦੀ ਜਾਣਕਾਰੀ 'ਚ ਸ਼ਾਇਦ ਇਹੀ ਆ ਵੀ ਦਿੱਲੀ ਤੋਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਜਿਹੜਾ ਭਾਈ ਜੈਤਾ ਜੀ ਇਕੱਲੇ ਸ਼੍ਰੀ ਅਨੰਦਪੁਰ ਸਾਹਿਬ ਲੈ ਕੇ ਗਏ ਸੀ। ਪਰ ਇਹ ਸਬੂਤਾਂ, ਤੱਥਾਂ, ਤਰਕਾਂ ਸਮੇਤ ਆਪਣੇ ਕੋਲ ਇਹ ਜਾਣਕਾਰੀ ਪ੍ਰੋਫੈਸਰ ਸੁਰਜੀਤ ਸਿੰਘ ਨਨੂਆ ਜੀ ਹੋਰ ਦੇਣਗੇ। ਉਹਨਾਂ ਬਾਰੇ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਇਹਨਾਂ ਦੀ ਉਹ ਜਾਣਕਾਰੀ ਕੀ ਹੈ ਜੀ। ਸਵਾਗਤ ਹੈ ਜੀ ਤੁਹਾਡਾ ਨਨੂਆ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਔਲਖ ਸਾਹਿਬ।
ਵਾਹਿਗੁਰੂ ਖਾਲਸਾ ਜੀ ਫਤਿਹ ਜੀ। ਅਹ ਤੇ ਨਨੂਆ ਸਾਹਿਬ, ਤੁਸੀਂ ਤੁਹਾਡੇ ਕੋਲ ਹੋਰ ਕੀ ਜਾਣਕਾਰੀ ਜੀ? ਜਿਵੇਂ ਮੈਂ ਪਹਿਲਾਂ ਗੱਲ ਕੀਤੀ ਵੀ ਸਾਨੂੰ ਤਾਂ, ਜਾਂ ਮੈਂ ਤਾਂ ਆਪਣੀ ਗੱਲ ਕਰਾਂ ਤਾਂ ਮੈਨੂੰ ਤਾਂ ਇਹੀ ਜਾਣਕਾਰੀ ਸੀ ਵੀ ਦਿੱਲੀ ਤੋਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ੀਸ਼ ਆ ਭਾਈ ਭਾਈ ਜੈਤਾ ਜੀ ਇਕੱਲੇ ਸ਼੍ਰੀ ਅਨੰਦਪੁਰ ਸਾਹਿਬ ਲੈ ਗਏ ਸੀਗੇ। ਪਰ ਤੁਹਾਡੇ ਕੋਲ ਕੋਈ ਤੱਥ, ਤਰਕ ਜਾਂ ਸਬੂਤ ਹੋਰ ਨੇ ਤਾਂ ਉਹ ਜਾਣਕਾਰੀ ਤੁਸੀਂ ਸਾਂਝੀ ਕਰੋ ਜੀ।
ਹਾਂਜੀ, ਜਿਵੇਂ ਆਪਾਂ ਪਹਿਲੀ ਵੀਡੀਓ 'ਚ ਵੀ ਗੱਲਬਾਤ ਕੀਤੀ ਸੀ ਕਿ ਇਹਦੇ ਬਾਰੇ ਰਿਸਰਚ ਕਰਵਾਈ ਗਈ ਸੀ ਸੋਲਾਂ ਸੌ ਪਚੱਤਰ ਤੋਂ ਲੈ ਕੇ ਉੱਨੀ ਸੌ ਪਚੱਤਰ ਤੱਕ।
ਹਾਂਜੀ।
ਤਿੰਨ ਸੌ ਸਾਲਾ ਜਦੋਂ ਮਨਾਇਆ ਗਿਆ ਤਾਂ ਉਸ ਸਮੇਂ ਰਿਸਰਚ ਕਰਵਾਈ ਗਈ ਸੀ ਤੇ ਇਹ ਇਤਿਹਾਸ ਫਿਰ ਖੋਜ ਕਰਕੇ ਸਾਰਾ ਇਹਨੂੰ ਇੱਕ ਸਿਮਰਤੀ ਗ੍ਰੰਥ ਨਾਮੀ ਗ੍ਰੰਥ ਦੇ ਵਿੱਚ ਪ੍ਰਕਾਸ਼ਿਤ ਕਰ ਦਿੱਤਾ ਗਿਆ ਸੀ, ਗੁਰੂ ਤੇਗ ਬਹਾਦਰ ਸਿਮਰਤੀ ਗ੍ਰੰਥ, ਜਿਹੜਾ ਕਿ ਐਸ ਜੀ ਪੀ ਸੀ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ ਸੀ। ਤੇ ਦੂਜਾ ਸੀ ਆਪਣਾ ਵੱਡੋ ਕਲੂਮੈ ਸਾਕਾ, ਇਹ ਇੱਕ ਛੋਟਾ ਪੈਂਫਲੇਟ ਟਾਈਪ ਸੀ, ਕਿਤਾਬਚਾ ਟਾਈਪ ਸੀ। ਇਹ ਦਿੱਲੀ ਦੀ ਬ੍ਰਾਂਚ ਨੇ ਐਸ ਜੀ ਪੀ ਸੀ ਦੀ ਉਦੋਂ ਇਹ ਪ੍ਰਕਾਸ਼ਿਤ ਕੀਤਾ ਸੀ।
ਦਿੱਲੀ ਮਿਸ਼ਨ ਹੈ ਜਿਹੜਾ ਕਿ ਦਿੱਲੀ ਗੁਰਦੁਆਰਾ ਕਮੇਟੀ ਜੀ?
ਗੁਰਦੁਆਰਾ ਕਮੇਟੀ ਹੈ ਜੀ, ਹਾਂਜੀ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ।
ਦਿੱਲੀ ਜਿਹੜੀ ਠੀਕ ਹੈ, ਠੀਕ ਹੈ।
ਉਦੋਂ ਉਹਨਾਂ ਨੇ ਇਹ ਖੋਜ ਕੀਤੀ ਸੀ ਪ੍ਰਿੰਸੀਪਲ ਸਤਬੀਰ ਸਿੰਘ ਉਹਨਾਂ ਨੇ।
ਹਾਂਜੀ।
ਇਹ ਫਿਰ ਦੋ ਕਿਤਾਬਾਂ, ਇੱਕ ਗ੍ਰੰਥ ਦੇ ਰੂਪ 'ਚ ਤੇ ਦੂਜੀ ਫਿਰ ਛੋਟਾ ਕਿਤਾਬਚੇ ਦੇ ਰੂਪ 'ਚ ਜਿਹੜੀ ਕਿ ਸਰਕੂਲੇਸ਼ਨ ਹੋਈ ਸੀ ਉਹਦੀ ਦਿੱਲੀ ਦੇ ਏਰੀਏ ਦੇ ਵਿੱਚ।
ਹਾਂਜੀ। ਅੱਛਾ ਜੀ।
ਤੋ ਇਹ ਦੋਨਾਂ ਕਿਤਾਬਾਂ ਦੇ ਵਿੱਚ ਇਹ ਚੰਗੀ ਤਰ੍ਹਾਂ ਆਇਆ ਹੋਇਆ ਹੈ ਕਿ ਭਾਈ ਅੱਡਾ, ਭਾਈ ਜੈਤਾ, ਭਾਈ ਨਨੂਆ, ਇਹ ਤਿੰਨ ਗੁਰਸਿੱਖ ਗੁਰਾਂ ਦਾ ਸੀਸ ਲੈ ਕੇ ਆਏ ਸੀ। ਤੇ ਉਸ ਤੋਂ ਇਲਾਵਾ ਹੋਰ ਵੀ ਕਈ ਇਤਿਹਾਸਕ ਗ੍ਰੰਥ ਹੈਗੇ ਆ ਜਿਨ੍ਹਾਂ 'ਚ ਜਿਨ੍ਹਾਂ 'ਚ ਇਹ ਲਿਖਿਆ ਗਿਆ ਸੀ, ਪਰੰਤੂ ਇਹ ਸਰਕੂਲੇਸ਼ਨ ਨਹੀਂ ਹੋਈ ਇਹ ਇਹ ਗੱਲ।
ਹਾਂਜੀ। ਹਾਂ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਇਹ ਆਮ ਇਤਿਹਾਸ, ਆਮ ਲੋਕਾਂ ਦੀ ਜਾਣਕਾਰੀ 'ਚ ਇਹ ਗੱਲ ਕਿਉਂ ਨਹੀਂ ਗਈ ਜੀ? ਇੰਨੀ ਵੱਡੀ ਜਾਣਕਾਰੀ ਹੋਵੇ ਤੇ ਕੋਈ ਲੁਕਾਉਣ ਵਾਲੀ ਗੱਲ ਤਾਂ ਹੈ ਨਹੀਂ, ਠੀਕ ਹੈ ਨਾ? ਫਿਰ ਜਾਂ ਇਹਨੂੰ ਲੁਕੋ ਕੇ ਰੱਖਿਆ ਗਿਆ ਜਾਂ ਕੌਣ ਇਹਦੇ ਵਾਸਤੇ ਤੁਸੀਂ ਕਸੂਰਵਾਰ ਸਮਝਦੇ, ਜਾਂ ਇਹਦੀ ਸਰਕੂਲੇਸ਼ਨ ਨਾ ਹੋਣ ਦਾ ਕੀ ਕਾਰਨ ਸਮਝ ਸਕਦੇ ਆ? ਉਹਦੇ ਬਾਰੇ ਥੋੜੀ ਬਹੁਤ ਨਾਲ ਜਾਣਕਾਰੀ ਵੀ ਦਿਓ ਜੀ ਜ਼ਰੂਰ।
ਇਹਦੇ 'ਚ ਅਸੀਂ ਕਹਿ ਸਕਦੇ ਹਾਂ ਕਿ ਸਾਡੇ ਪ੍ਰਚਾਰਕ ਹੈ ਨਾ, ਉਹ ਜਿਵੇਂ ਕਿਸੇ ਨੇ ਇੱਕ ਕਥਾ ਕਿਤੋਂ ਸੁਣ ਲਈ, ਉਸੇ ਨੂੰ ਉਹ ਆਪਣੇ ਹਿਸਾਬ ਨਾਲ ਫਿਰ ਰਿਲੇਟ ਕਰਦਾ ਗਿਆ, ਅੱਗੇ ਦੱਸਦਾ ਗਿਆ ਉਹਨੂੰ।
ਹਾਂਜੀ,
ਤੇ ਮੇਨ ਜੋ ਮੇਨ ਜੋ ਇੱਕ ਕਹਾਣੀ ਹੈ, ਇੱਕ ਇਤਿਹਾਸ ਹੈ, ਉਹ ਤਾਂ ਇਹ ਹੈ ਕਿ ਸੀਸ ਉਤਾਰ ਦਿੱਤਾ ਗਿਆ, ਫਿਰ ਉਸ ਤੋਂ ਬਾਅਦ ਸੀਸ ਨੂੰ ਲੈ ਕੇ ਆਏ ਹੈ।
ਹਾਂਜੀ।
ਬਸ ਇੱਥੋਂ ਤੱਕ ਸੀਮਤ ਹੋ ਜਾਂਦਾ ਕੌਣ ਲੈ ਕੇ ਆਏ ਹੈ। ਜੈਤਾ ਜੀ ਦਾ ਨਾਂ ਇੱਕ ਮੋਟੇ ਤੌਰ ਤੇ ਆ ਜਾਂਦਾ ਹੈ ਕਈ ਜਗ੍ਹਾ 'ਚ ਲਿਖਿਆ ਹੋਣ ਕਰਕੇ ਤੇ ਕਈ ਪ੍ਰਚਾਰਕਾਂ ਦੀ ਜ਼ੁਬਾਨ 'ਚ ਚੜਿਆ ਹੋਣ ਕਰਕੇ ਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਅੱਗੇ ਅਸੀਂ ਨਹੀਂ ਕੋਸ਼ਿਸ਼ ਕਰਦੇ ਕਦੇ ਇਸ ਚੀਜ਼ ਬਾਰੇ ਖੋਜ ਕਰਨ ਦੀ, ਤੇ ਖੋਜ ਉਹ ਕਰਦੇ ਆ ਫਿਰ ਜਿਨ੍ਹਾਂ ਨੂੰ ਇਹ ਬਿਰਤੀ ਹੁੰਦੀ ਹੈ ਕਿ ਕਿਤਾਬਾਂ ਪੜ੍ਹਨੀਆਂ ਉਸ ਹਿਸਾਬ ਦੇ ਨਾਲ। ਤੇ ਮੈਂ ਤਾਂ ਜਿੰਨੀਆਂ ਵੀ ਇਹ ਕਿਤਾਬਾਂ ਫਿਰ ਦੇਖੀਆਂ ਸੀ ਇਸੇ ਤਰੀਕੇ ਦੇ ਨਾਲ ਕੰਪੈਰੀਟਿਵ ਸਟੱਡੀ ਕਰਕੇ ਇਹਦਾ ਸਾਰੀਆਂ ਕਿਤਾਬਾਂ ਦਾ, ਫਿਰ ਇੱਕ ਨਿਚੋੜ ਤੇ ਪੁੱਜੇ ਸੀ ਵੀ ਸਭ ਤੋਂ ਪਹਿਲਾਂ ਜਿਵੇਂ ਆਪਣੇ ਇਹ ਸੀ ਭਟਵਈਆਂ, ਭਟਵਈਆਂ ਚੋਂ ਅੱਗੇ ਆ ਗਿਆ ਸੀ ਗੁਰੂ ਕੀਆਂ ਸਾਖੀਆਂ, ਗੁਰੂ ਕੀਆਂ ਸਾਖੀਆਂ ਤੋਂ ਬਾਅਦ ਫਿਰ ਅੱਗੇ ਚੱਲਦੀ ਆ ਗਈ ਸੀ ਗੱਲ ਪ੍ਰਕਾਸ਼ਿਤ ਕਰਨ ਦੀ ਉਹਨਾਂ ਨੂੰ, ਫਿਰ ਪ੍ਰਕਾਸ਼ਿਤ ਕਰਨ ਲੱਗੇ ਸੀ ਉਹਨਾਂ ਨੂੰ, ਉਹ ਰੁਕ ਗਿਆ ਉਹ ਪ੍ਰੋਜੈਕਟ। ਫਿਰ ਉਸ ਤੋਂ ਬਾਅਦ ਇਹ ਪ੍ਰੋਜੈਕਟ ਨੂੰ ਲੈ ਲਿਆ ਸੀ ਸ਼ਾਇਦ ਇਹਨਾਂ ਨੇ ਪ੍ਰੋਫੈਸਰ ਪਿਆਰਾ ਸਿੰਘ ਪਦਮ, ਸਾਡੇ ਲੈਂਗੁਏਜ ਡਿਪਾਰਟਮੈਂਟ 'ਚ ਹੀ ਸੀ ਇਹ।
ਹਾਂਜੀ।
ਤੇ ਇਹਨਾਂ ਨੇ ਫਿਰ ਉਸ ਨੂੰ ਆਪਣੇ ਹਿਸਾਬ ਦੇ ਨਾਲ ਕੁਝ ਪਾਤਰਾਂ ਨਾਲ ਇੱਧਰ ਉੱਧਰ ਨਾਂ ਬਦਲਤੇ ਤੇ ਕੁਝ ਉਹਨਾਂ ਦੇ ਫੈਕਟ ਬਦਲਤੇ, ਤੇ ਉਹ ਫੈਕਟ ਬਦਲਣ ਕਰਕੇ ਫਿਰ ਇਹ ਮਤਲਬ ਇੱਕ ਦਾ ਹੀ ਰਹਿ ਗਿਆ ਨਾ, ਬਾਕੀ ਕਿਸੇ ਨੇ ਦੇਖਣ ਦੀ ਕੋਸ਼ਿਸ਼ ਹੀ ਨਹੀਂ ਕੀਤੀ ਇਹਦੇ ਬਾਰੇ, ਤੇ ਇਹ ਇਸ ਤਰ੍ਹਾਂ ਹੁੰਦਾ ਗਿਆ। ਤੇ
ਇਹ ਫਿਰ ਇਹ ਆਪਸ ਵਿੱਚ ਪਹਿਲਾਂ ਇੱਕ ਦੂਜੇ ਜਾਣਕਾਰ ਸੀ, ਸਾਥੀ ਸੀ, ਗਵਾਂਢੀ ਸੀ, ਜਾਂ ਫਿਰ ਇਹਨਾਂ ਦਾ ਆਪਸ ਵਿੱਚ ਕੀ, ਤਿੰਨਾਂ ਸਿੰਘਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਆਪਸ ਵਿੱਚ ਇਹਨਾਂ ਦਾ ਕੀ ਇੱਕ ਦੂਜੇ ਨਾਲ ਮੇਲ ਮਿਲਾਪ ਕਿੱਥੇ ਹੁੰਦਾ ਜਾਂ ਕਿਵੇਂ ਹੁੰਦਾ, ਸ਼ੁਰੂ ਤੋਂ ਪਹਿਲਾਂ ਤੋਂ ਇਹ ਇੱਕ ਦੂਜੇ ਦੇ ਜਾਣਕਾਰ ਸੀ, ਜਾਂ ਇਹਦੇ ਬਾਰੇ ਕੋਈ ਹੈ ਜਾਣਕਾਰੀ?
ਹਾਂਜੀ, ਜਿਵੇਂ ਆਪਣੇ ਇੱਥੋਂ ਸ਼ਹੀਦੀ ਜਥਾ ਜਿਹੜਾ ਗਿਆ ਸੀ, ਉਹਦੇ ਨਾਲ ਵੀ ਸਿੰਘ ਗਏ ਸੀ, ਕੁਛ ਦਿੱਲੀ ਤੋਂ ਵੀ ਮਿਲ ਗਏ ਸੀ ਉਹਨਾਂ ਦੇ ਨਾਲ।
ਠੀਕ ਹੈ ਜੀ।
ਫਿਰ ਇੱਕ ਸਟ੍ਰੈਟਜੀ ਦੇ ਤਹਿਤ ਵੀ ਗ੍ਰਿਫਤਾਰੀ ਕਿਹਨੇ ਦੇਣੀ ਹੈ ਤੇ ਇਸ ਸਿਚੁਏਸ਼ਨ ਤੇ ਬਾਹਰ ਨਜ਼ਰ ਕਿਹਨੇ ਰੱਖਣੀ ਹੈ।
ਹੂੰ ਠੀਕ ਹੈ।
ਸੋ ਉਸ ਹਿਸਾਬ ਦੇ ਨਾਲ ਜੇਕਰ ਆਪਾਂ ਇਤਿਹਾਸਕ ਗ੍ਰੰਥਾਂ ਦੀ ਫੋਲਾ ਫਾਲੀ ਕਰੀਏ ਕਿ ਜੈਤਾ ਜੀ ਤੋਂ ਇਲਾਵਾ ਹੋਰ ਕੌਣ ਹੋ ਸਕਦਾ ਹੈ ਤੇ ਉਹਨਾਂ ਦਾ ਕੀ ਰੋਲ ਹੋ ਸਕਦਾ ਹੈ, ਉਹ ਇੱਥੋਂ ਸਾਨੂੰ ਪਤਾ ਲੱਗਦਾ ਕਿ ਜਿਵੇਂ ਅੱਠਵੇਂ ਪਾਤਸ਼ਾਹ ਦੀਆਂ ਅਸਥੀਆਂ ਵਗੈਰਾ ਕਹਿ ਦਿੰਦੇ ਆਪਾਂ, ਭਸਮ ਕਹਿੰਦੇ ਆ ਉਹ, ਵੀ ਉਹ ਉਹ ਲੈ ਕੇ ਆਏ ਸੀ।
ਹਾਂਜੀ। ਹਾਂਜੀ।
ਇਹ ਭਗਤ ਜਮਾਲਾ ਸਿੰਘ ਜੀ ਨਨੂਆ ਗੁਰੂ ਘਰ ਦੇ ਬਹੁਤ ਨਜ਼ਦੀਕ ਸੀ।
ਅੱਛਾ ਜੀ।
ਤੇ ਉਹ ਉਹਨਾਂ ਨੇ ਹੀ ਫਿਰ ਗੁਰ- ਗੁਰਤਾ ਗੱਦੀ ਦਾ ਸਮਾਨ ਅੱਗੇ ਲੈ ਕੇ ਗਏ ਸੀ ਉਹ ਆਪਣਾ ਬਾਬੇ ਬਕਾਲੇ।
ਹਾਂਜੀ।
ਫਿਰ ਉਸ ਤੋਂ ਬਾਅਦ ਗੁਰੂ ਸਾਹਿਬ ਦੇ ਬਹੁਤ ਨਜ਼ਦੀਕ ਰਹੇ, ਗੁਰੂ ਸਾਹਿਬ ਦੇ ਹਮ ਉਮਰ ਸੀ ਇਹ ਭਾਈ ਨਨੂਆ ਜੀ।
ਅੱਛਾ।
ਤੇ ਇੰਨਾ ਕੱਦ ਕਾਠ ਸੀ ਉਹਨਾਂ ਦਾ ਕਿ ਆਪਾਂ ਕਹਿ ਸਕਦੇ ਹਾਂ ਕਿ ਉਹ ਉਹ ਆਪਣੇ ਭਾਈ ਕਨ੍ਹਈਆ ਜੀ ਦੇ ਵੀ ਗੁਰੂ ਪ੍ਰਵਾਨ ਕੀਤਾ ਗਿਆ ਹੈ। ਜਿਵੇਂ ਕਿ ਅਸੀਂ ਦੇ- ਦੇ- ਦੇਖ ਸਕਦੇ ਹਾਂ ਕਿ ਉਹਨਾਂ ਦੀਆਂ ਤਸਵੀਰਾਂ ਵਗੈਰਾ ਵੀ ਬਣਾਈਆਂ ਗਈਆਂ ਹੈ ਤੇ ਗੁ- ਗੁਰੂ ਸਾਹਿਬ ਦੇ ਨਾਲ ਅ, ਇਹਨਾਂ ਦਾ ਸੰਬੰਧ ਜੁੜਦਾ ਹੈ ਭਗਤ ਜਮਾਲਾ ਸਿੰਘ ਨਨੂਆ ਜੀ ਦਾ, ਤਾਂ ਇਹ ਗੁਰੂ ਸਾਹਿਬ ਦੇ ਬਹੁਤ ਕਲੋਜ਼ ਹੋ ਜਾਂਦੇ ਹੈ। ਇਹ ਅ, ਕਹਿ ਲਓ ਵੀ ਇਹਨਾਂ ਨੂੰ ਅ, ਗੁਰੂ ਸਾਹਿਬ ਵੱਲੋਂ ਮਹੰਤ ਵੀ ਡਿਕਲ- ਅ, ਲਗਾਇਆ ਲਗਾਇਆ ਜਾਂਦਾ, ਮਸੰਦ ਲਗਾਇਆ ਜਾਂਦਾ ਲਾਹੌਰ ਦਾ।
ਠੀਕ ਹੈ ਜੀ।
ਤੇ ਉਹ ਜਦੋਂ ਮਸੰਦਗੀ ਦੇ ਟਾਈਮ ਇਹ ਜਾਂਦੇ ਆ, ਫਿਰ ਇਹ ਪਾਲਕੀ ਯੂਜ਼ ਕਰਦੇ ਹੁੰਦੇ ਸੀ।
ਹਾਂਜੀ।
ਇਹਦੇ ਫੈਕਟ ਦਿੱਤੇ ਹੋਏ ਆ ਸੇਵਾ ਪੰਥੀਆਂ ਨੇ ਆਪਣੇ ਗ੍ਰੰਥਾਂ 'ਚ, ਤੇ ਉਹ ਵੀ ਮੈਂ ਦਿੱਤੇ ਹੋਏ ਸਾਰੀ ਆਪਣੀ ਖੋਜ 'ਚ। ਸੋ ਇੰਨਾ ਵੱਡਾ ਜਦੋਂ ਇਹਨਾਂ ਦਾ ਕੱਦ ਕਾਠ ਸੀ, ਉਸ ਤੋਂ ਬਾਅਦ ਫਿਰ ਇਹ ਗੁਰੂ ਸਾਹਿਬ ਦੇ ਬਹੁਤ ਕਲੋਜ਼ ਪ੍ਰਚਾਰਕ ਫੇਰੀਆਂ ਤੇ ਵੀ ਜਾਂਦੇ ਰਹੇ ਇੱਧਰ ਉੱਧਰ।
ਠੀਕ ਹੈ।
ਤੇ ਹਮ ਉਮਰ ਹੋਣ ਕਰਕੇ ਫਿਰ ਕਈ ਵਾਰੀ ਇਹਨਾਂ ਦਾ ਇਹ ਵੀ ਹਵਾਲਾ ਆਇਆ ਸੇਵਾ ਪੰਥੀਆਂ ਦੇ ਗ੍ਰੰਥਾਂ 'ਚ ਕਿ ਗੁਰੂ ਸਾਹਿਬ ਦੇ ਨਾਲ ਇਹ ਅਹ, ਮਤਲਬ ਬਹੁਤ ਕਲੋਜ਼ ਸੀ ਇਹ, ਕ- ਕ- ਕੋਈ ਕਹਿ ਲਓ ਵੀ ਖੇਡ ਚੌਸਰ ਖੇਡਣਾ ਜਾਂ ਕੋਈ ਹੋਰ ਚੀਜ਼ ਇਸ ਟਾਈਪ ਦੀਆਂ ਚੀਜ਼ਾਂ ਵੀ ਉਹਨਾਂ ਨੇ ਦੱਸਿਆ ਵੀ ਇਹ- ਇਹ- ਇੰਨੇ ਕਲੋਜ਼ ਸੀ ਇਹ ਗੁਰੂ ਸਾਹਿਬ ਦੇ, ਗੁਰੂ ਸਾਹਿਬ ਦੇ, ਹਾਂਜੀ, ਬਹੁਤ ਕਲੋਜ਼ ਸੀ ਇਹ। ਤੋ ਜਦੋਂ ਇੰਨੇ ਕਲੋਜ਼ ਸੀ ਇਹ, ਤਾਂ ਫਿਰ ਇਹਨਾਂ ਨੂੰ ਅਹ, ਉਹਨਾਂ ਨੇ ਇੱਕ ਇੰਪੋਰਟੈਂਟ ਡਿਊਟੀ ਇਹ ਦਿੱਤੀ ਕਿ ਤੁਸੀਂ ਇਸ ਸਾਰੇ ਮਾਹੌਲ ਨੂੰ ਸੁਪਰਵਾਈਜ਼ ਕਰਨਾ ਬਾਹਰ ਤੋਂ।
ਹੂੰ ਹੂੰ
ਤੇ ਸੁਪਰਵਾਈਜ਼ ਕਰਨ ਦੇ ਲਈ ਫਿਰ ਦੂਜੇ ਸੀ ਆਪਣੇ ਨਾਲ, ਕਹਿ ਲਓ ਵੀ ਜੈਤਾ, ਉਹ ਵੀ ਨੇੜੇ ਤੇੜੇ ਇਹ- ਇਹ- ਇਹ ਗੁਰੂ ਸਾਹਿਬ ਦੇ ਨਾਲ ਹੀ ਸੀ ਅਟੈਚ ਕਿਸੇ ਨਾ ਕਿਸੇ ਤਰੀਕੇ।
ਜਥਾ ਜਿਹੜਾ ਸਾਰਾ ਗਿਆ ਹੋਣਾ, ਜਥੇ ਦੇ ਵਿੱਚ ਸ਼ਾਮਲ ਹੋਣਗੇ ਨਾ ਫਿਰ, ਜਿਹੜਾ ਪਹਿਲਾਂ ਤੋਂ ਜਥਾ ਗਿਆ ਦਿੱਲੀ ਪਹੁੰਚਿਆ ਹੋਊਗਾ, ਉਹਦੇ ਨਾਲ ਗਏ ਹੋਣਗੇ ਫਿਰ ਇਹ ਸਾਰੇ ਸਿੰਘ।
ਹਾਂਜੀ, ਕੁਛ ਇਹ ਕਹਿੰਦੇ ਆ ਕਿ ਇੱਥੋਂ ਗਏ ਸੀ, ਕੁਛ ਇਹ ਕਹਿ ਦਿੰਦੇ ਆ ਕਿ ਜੈਤਾ ਜੀ ਉੱਥੇ ਦਿਲਵਾਲੀ ਮਹੱਲੇ ਸੀ, ਤੇ ਕੁਛ ਇਤਿਹਾਸਕਾਰ ਇਹ ਕਹਿੰਦੇ ਆ ਕਿ ਨਨੂਆ ਜੀ ਦ- ਦਿਲਵਾਲੀ ਮਹੱਲੇ ਸੀ।
ਹਾਂਜੀ ਠੀਕ ਹੈ।
ਸੋ ਐ- ਇਸ ਤਰ੍ਹਾਂ ਕਰਕੇ ਇਹਨਾਂ ਦਾ ਇਤਿਹਾਸਕਾਰਾਂ ਨੇ ਥੋੜਾ ਥੋੜਾ ਫਰਕ ਪਾਤਾ ਆਪਸ 'ਚ ਕਿ ਜਿਹੜਾ ਦਿਲਵਾਲੀ ਵਾਲਾ ਮਹੱਲਾ ਸੀ ਦਿੱਲੀ ਦਾ, ਉਸ ਜਗ੍ਹਾ ਤੇ ਅ, ਇਹਨਾਂ ਨੇ ਬਿਠਾਤਾ ਭਾਈ ਜੈਤਾ ਜੀ ਨੂੰ ਹੀ, ਕਿ ਉਹਨਾਂ ਦੇ ਫਾਦਰ ਸਾਹਿਬ ਦਾ ਉਹ ਸਥਾਨ ਸੀ ਤੇ ਉੱਥੇ ਇਹ ਗਏ ਸੀ ਤੇ ਉਹਨਾਂ ਨੇ ਫਿਰ ਇਹ ਕਾਰ ਕੀਤਾ ਸਾਰਾ ਕਾਰਜ।
ਹੂੰ, ਠੀਕ ਹੈ। ਠੀਕ ਹੈ।
ਅੱਛਾ, ਇਹਦੇ ਚ ਪਰ ਸੋਚਣ ਵਾਲੀ ਗੱਲ ਇਹ ਹੈ ਕਿ ਜੇਕਰ ਆਪਾਂ ਗੱਲ ਕਰੀਏ ਕਿ ਭਾਈ ਜੈਤਾ ਜੀ ਸੀ
ਹੂੰ।
ਮੇਨ ਰੋਲ ਦੇ ਵਿੱਚ, ਅ, ਤਾਂ ਫਿਰ ਅਸੀਂ ਇੱਥੇ ਇਹ ਕਹਿ ਸਕਦੇ ਹਾਂ ਕਿ ਜਦੋਂ ਕੋਈ ਏਦਾਂ ਦੀ ਗੱਲ ਹੋਵੇ ਕਿ ਇਹਨਾਂ ਨੇ ਸੀਸ ਲੈ ਕੇ ਆਉਣ ਦੀ ਘਟਨਾ ਦਾ ਵਰਣਨ ਕਰਨਾ ਹੈ, ਫਿਰ ਉੱਥੇ ਇਹ ਕਹਿ ਦਿੰਦੇ ਆ ਕਿ ਉਹਨਾਂ ਦੀ ਉਮਰ ਕਹਿ ਲਓ ਵੀ ਅਠਾਰਾਂ ਸਾਲ ਜਾਂ ਸਤਾਰਾਂ ਸਾਲ ਇਸ ਤਰ੍ਹਾਂ ਸੀ।
ਹਾਂਜੀ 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 ਹਾਂਜੀ
ਤੇ ਜਦੋਂ ਗੁਰੂ ਸਾਹਿਬ ਦੀ ਬਾਰਾਂ ਤੇਰਾਂ ਸੀ।
ਹੂੰ ਹੂੰ
ਪਰੰਤੂ ਜਦੋਂ ਇਹਨਾਂ ਦਾ ਆਪਸੀ ਫਿਰ ਇ- ਇੱਕ ਭਾਈ ਸੰਗਤ ਸਿੰਘ ਜੀ ਦੇ ਨਾਲ ਕਲੰਗੀ ਦੇ ਬਾਰੇ ਕਲੈਸ਼ ਪੈਂਦਾ ਹੈ, ਫਿਰ ਉੱਥੇ ਇਹ ਕਹਿ ਦਿੰਦੇ ਆ ਕਿ ਉਹਨਾਂ ਦੀ ਉਮਰ ਗੁਰੂ ਗੋਬਿੰਦ ਸਿੰਘ ਜੀ ਦੇ ਬਰਾਬਰ ਸੀ ਤੇ ਪਲੱਸ ਉਹਨਾਂ ਦੀ ਅਹ, ਜੋ ਸੂਰਤ ਹੈ ਉਹ ਵੀ ਉਹਨਾਂ ਦੇ ਨਾਲ ਮਿਲਦੀ ਜੁਲਦੀ ਸੀ, ਵੀ ਤਾਂ ਉਹ ਕਲਗੀ ਦੇ ਕੇ ਗਏ ਸੀ।
ਹਾਂਜੀ ਹੂੰ ਹੂੰ ਹਾਂਜੀ।
ਸੋ ਭਾਵ ਕਿ ਅ, ਦੋਨੋਂ ਪਾਸੇ ਜਿੱਥੇ ਇਹਨਾਂ ਦਾ ਅ, ਇਹਨਾਂ ਨੂੰ ਫਿੱਟ ਬਹਿੰਦੀ ਹੈ ਕਹਾਣੀ, ਉਧਰ ਨੂੰ ਉਹਨੂੰ ਬਦਲ ਦਿੰਦੇ ਆ।
ਹੂੰ ਹੂੰ
ਪਰ ਫੈਕਟ ਜੋ ਹੈਗਾ ਉਹ ਹੋਰ ਤਰੀਕੇ ਬੋਲਦਾ ਹੈ। ਉਹ ਇਹ ਕਹਿੰਦਾ ਕਿ ਇਹਨਾਂ ਦੀ ਉਮਰ ਦੇ ਹਿਸਾਬ ਦੇ ਨਾਲ ਇਹਨਾਂ ਦਾ ਇੰਨਾ ਇੰਪੋਰਟੈਂਟ ਰੋਲ ਨਹੀਂ ਸੀ।
ਹੂੰ ਹੂੰ
ਇਸੇ ਕਰਕੇ ਫਿਰ ਕੀ ਹੁੰਦਾ ਹੈ, ਜੇਕਰ ਤੁਸੀਂ ਇੱਕ ਫਿਲਮ ਦੇ ਵਿੱਚ ਕਿਤੇ ਅਸੀਂ ਤਿੰਨ ਹੀਰੋ ਦੇਖ ਲੈਂਦੇ ਆ ਕਿ ਕੋਈ ਤਿੰਨ ਹੀਰੋ ਆ ਗਏ ਜਾਂ ਤਿੰਨ ਹੀਰੋਇਨਾਂ ਆ ਗਈਆਂ, ਫਿਰ ਉਹਨਾਂ ਚੋਂ ਆਟੋਮੈਟਿਕਲੀ ਅਸੀਂ ਇਹ ਲੱਭਣ ਭਾਲਣ ਲੱਗ ਜਾਂਦੇ ਹਾਂ ਕਿ ਸੁਪਰ ਕੌਣ ਹੈ।
ਹਾਂਜੀ ਹੂੰ ਹੂੰ ਸੁਪਰ ਕੌਣ ਹੈ, ਠੀਕ ਗੱਲ।
ਹੈ ਨਾ? ਉਹ ਸੁਪਰ ਵੀ ਨਾ ਰਹੇ ਬਾਂਸ ਨਾ ਬਜੇ ਬਾਂਸਰੀ, ਬਸ ਇੱਕ ਗੱਲ ਕਹੋ ਜੈਤਾ ਜੀ ਲੈ ਕੇ ਆਏ ਸੀ, ਜੈਤਾ ਜੀ ਨੇ ਇਹ ਕੰਮ ਕਰਤਾ।
ਠੀਕ ਹੈ।
ਸੋ ਇਸ ਕਰਕੇ ਇਹ ਅ, ਹੋ ਰਿਹਾ ਸਾਰਾ ਪ੍ਰੋਜੈਕਟ ਜਿਹੜਾ ਇੱਧਰ ਉੱਧਰ ਹੋ ਰਿਹਾ ਹੈ।
ਹਾਂਜੀ
ਬੇਸਿਕਲੀ ਇਹ ਨਹੀਂ ਆਪਾਂ ਕਹਿ ਸਕਦੇ ਕਿ ਉਹਨਾਂ ਦਾ ਇੰਨੀ ਉਮਰ ਸੀ, ਉਹਨਾਂ ਦਾ ਇੰਨਾ ਤਜਰਬਾ ਸੀ ਜਾਂ ਇੰਨੇ ਉਹ ਗੁਰੂ ਘਰ ਦੇ ਨੇੜੇ ਸੀ।
ਜਾਂ ਫਿਰ ਇੰਨੇ ਬਹਾਦਰ ਸੀ, ਜਿਵੇਂ ਬਹਾਦਰ ਕਹਿ ਦਿੰਦੇ ਆ ਵੀ ਚਲੋ ਬਹਾਦਰੀ ਚ ਹਾਰਸ ਰਾਈਡਿੰਗ ਅਲੱਗ ਗੱਲ ਹੈ ਜਾਂ ਕੋਈ ਹੋਰ ਗੱਲ ਹੈ, ਹੋ ਸਕਦੀ ਹੈ, ਪਰੰਤੂ ਜੋ ਇਹੋ ਜਿਹੇ ਪ੍ਰੋਜੈਕਟ ਦੇ ਵਿੱਚ ਆਪਾਂ ਕਿਸੇ ਨੂੰ ਨਾਲ ਲੈ ਕੇ ਜਾਂਦੇ ਆ, ਜੇਕਰ ਮੁੱਖ ਮੰਤਰੀ ਜਾਂਦਾ ਹੈ ਕਿਤੇ, ਉਹਦੇ ਨਾਲ ਸੈਕਟਰੀ ਜਾਂਦਾ ਹੈ ਨਾ ਨਾਲ।
ਬਿਲਕੁਲ।
ਇਹ ਨਹੀਂ ਹੁੰਦਾ ਵੀ ਕਿਸੇ ਦਾ ਫਾਈਟਰ ਕੋਈ ਲੈ ਕੇ, ਕੋਈ ਪੁਲਿਸ ਵਾਲਾ ਲੈ ਕੇ ਜਾਂ ਕੋਈ ਏਦਾਂ ਲੈ ਕੇ, ਹੈ ਨਾ? ਸੋ ਇਸ ਤਰੀਕੇ ਦੇ ਨਾਲ ਇਹ ਹੋਇਆ ਹੋਇਆ ਹੈ ਤੇ ਉਹਦੇ 'ਚ ਫਿਰ ਇਹ ਸਾਰੀਆਂ ਘਟਨਾਵਾਂ ਦਾ ਇੱਧਰ ਉੱਧਰ ਹੋ ਜਾਂਦਾ ਸਾਰਾ, ਕਿ ਉਹ ਉਹਨੂੰ ਕਹਿ ਦਿੰਦੇ ਆ, ਉਹਨੂੰ ਕਹਿ ਦਿੰਦੇ ਆ। ਹੁਣ ਕਹਿਣ ਦਾ ਸਟਾਈਲ ਹੈ ਵੀ ਜਿਹੜੇ ਬੰਦਿਆਂ ਨੇ ਕੋਈ ਗੱਲ ਕਰਨੀ ਹੋਵੇ ਆਪਣੀ ਆਪਣੀ ਕਹਿ ਲਓ ਵੀ
ਆਪਣੇ ਹੱਕ 'ਚ ਗੱਲ ਕਰਾਉਣੀ ਹੋਵੇ,
ਸਟੋਰੀ ਬਣਾਉਣੀ ਹੈ ਉਹਨਾਂ ਨੇ।
ਹਾਂਜੀ ਹਾਂਜੀ।
ਜੇਕਰ ਇਸੇ ਘਟਨਾ ਨੂੰ ਆਪਾਂ ਨੇ ਪੰਜਾਬ 'ਚ ਬੈਠ ਕੇ ਕਰਨਾ ਹੋਵੇ, ਤਾਂ ਆਪਾਂ ਨੇ ਥੋੜਾ ਜਿਹਾ ਇਸ ਘਟਨਾ ਨੂੰ ਹਿੰਦੂ ਧਰਮ ਦੇ ਨੇੜੇ ਪੇਸ਼ ਕਰਨਾ।
ਹਾਂਜੀ, ਹਾਂਜੀ।
ਜੇਕਰ ਇਹੀ ਗੱਲ ਅਸੀਂ ਪਾਕਿਸਤਾਨ ਦੇ ਸਿੱਖੇ ਕਹਿਣਾ ਚਾਹਣ, ਫਿਰ ਉੱਥੇ ਜਾ ਕੇ ਉਹ ਥੋੜਾ ਜਿਹਾ ਮੋਲਡ ਕਰ ਦੇਣਗੇ ਇਸ ਗੱਲ ਨੂੰ।
ਹੂੰ ਠੀਕ।
ਹੋਰ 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 ਤਰੀਕੇ ਪੇਸ਼ਕਾਰੀ ਹੋ ਜਾਂਦੀ ਹੈ।
ਠੀਕ ਹੈ।
ਐਸੇ ਤਰੀਕੇ ਚਾਹੇ ਘਟਨਾ ਇੱਕ ਹੈਗੀ ਆਪਣੀ ਇਹਨਾਂ ਦੀ ਜੈਤਾ ਜੀ ਵਾਲੀ, ਜਾਂ ਸੀਸ ਲੈ ਕੇ ਆਉਣ ਵਾਲੀ, ਉਹਦੀ ਅਸੀਂ ਤਿੰਨ ਦੋ ਤਿੰਨ ਤਰੀਕੇ ਪੇਸ਼ਕਾਰੀ ਕਰਤੀ।
ਹਾਂਜੀ,
ਐਸੇ ਤਰੀਕੇ ਜੇਕਰ ਆਪਾਂ ਫਿਲਮਾਂ ਦਾ ਵੀ ਐਸੇ ਤਰੀਕੇ ਹੁੰਦਾ, ਜਦੋਂ ਫਿਲਮ ਬਣਾਉਂਦੇ ਆ ਕੋਈ, ਉਹ ਵੀ ਐਸੇ ਤਰੀਕੇ ਪੇਸ਼ਕਾਰੀ ਤਿੰਨ ਤਰੀਕੇ ਨਾਲ ਹੀ ਕਰਨਗੇ। ਵੀ ਜੇਕਰ ਪੰਜਾਬ 'ਚ ਕੋਈ ਫਿਲਮ ਬਣਨੀ ਹੋਵੇ ਜੈਤਾ ਜੀ ਤੇ, ਜਾਂ ਸਿੱਖਾਂ ਦੇ ਬਾਰੇ, ਉਹ ਹੋਰ ਤਰੀਕੇ ਨਾਲ ਪੇਸ਼ ਕਰਨਗੇ, ਦੂਜੇ ਹੋਰ ਤਰੀਕੇ ਨਾਲ ਪੇਸ਼ ਕਰਨਗੇ ਪਾਕਿਸਤਾਨ ਵਾਲੇ ਗੁਰਸਿੱਖ, ਜਾਂ ਫਿਰ ਜੇ ਕਹਿ ਲਈਏ ਆਲਮੀ ਪੱਧਰ ਦੇ ਸਿੱਖ, ਆਪਾਂ ਅਮਰੀਕਾ ਦੇ, ਆਪਾਂ ਜਦੋਂ ਦੇਖਦੇ ਹਾਂ ਇਹਨੂੰ ਹੋਰ ਤਰੀਕੇ ਨਾਲ ਦੇਖਦੇ
ਹਾਂਜੀ, ਮੈਕਲਫ ਨੇ ਆਪਣਾ ਇਤਿਹਾਸ, ਸਿੱਖ ਇਤਿਹਾਸ ਲਿਖਿਆ ਹੀ ਹੈ, ਉਹ ਬਹੁਤ ਫਰਕ ਪਾਇਆ ਹੀ ਉਹਦਾ। ਜਿਹੜਾ ਗੋਰਾ ਅੰਗਰੇਜ਼ ਨੇ ਜਿਹੜਾ ਮੈਕਲਫ ਨੇ ਲਿਖਿਆ ਇਤਿਹਾਸ ਸਿੱਖ ਸਿੱਖ ਇਤਿਹਾਸ ਲਿਖਿਆ ਆ, ਉਹਦੇ 'ਚ ਬਹੁਤ ਫਰਕ ਪਾਇਆ ਉਸ ਉਹ ਉਹਨੇ ਆਪਦੇ ਹਿਸਾਬ ਨਾਲ ਲਿਖਿਆ ਆ।
ਹਾਂਜੀ, ਇਹਦੇ 'ਚ ਨਾ ਐਕਚੁਅਲੀ ਇੱਕ ਸਚਾਈ ਹੋ ਜਾਂਦੀ ਹੈ, ਇੱਕ ਘਟਨਾ ਸਚਾਈ ਹੁੰਦੀ ਹੈ।
ਹਾਂਜੀ ਹਾਂ।
ਬਾਕੀ ਘਟਨਾ ਦੀ ਪੇਸ਼ਕਾਰੀ, ਪਲਾਟ, ਉਹ ਅਸੀਂ ਅਲੱਗ-ਅਲੱਗ ਤਰੀਕੇ ਨਾਲ ਉਹਨੂੰ ਬੁਣਦੇ ਹਾਂ।
ਹਾਂਜੀ, ਹਾਂਜੀ।
ਐਸੇ ਤਰੀਕੇ ਸਾਡੇ ਕਥਾਕਾਰ ਹੈ ਜਿਹੜੇ ਕਥਾ ਕਰਦੇ ਆ, ਉਹ ਵੀ ਜਦੋਂ ਕਥਾ ਦੇ ਵਿੱਚ ਐਕਸਪਲੇਨ ਕਰਦੇ ਆ ਉਸ ਚੀਜ਼ ਨੂੰ ਜਾ ਕੇ ਵੀ ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆ, ਇਸ ਤਰ੍ਹਾਂ ਹੋਇਆ, ਫਿਰ ਉੱਥੇ ਜਾ ਕੇ ਫਰਕ ਪੈ ਜਾਂਦਾ। ਜਿਵੇਂ ਹੁਣ ਆਪਣੇ ਭਾਈ ਬਚਿੱਤਰ ਸਿੰਘ ਦੀ ਨਾਗਣੀ ਦੇ ਬਾਰੇ ਗੱਲਬਾਤ ਹੋ ਜਾਂਦਾ ਹੈ ਨਾ, ਕਈ ਕਹਿੰਦੇ ਆ ਕਿ ਮਾਰੀ ਸੀ, ਕਈ ਕਹਿੰਦੇ ਆ ਕਿ ਅੱਖ 'ਚ ਮਾਰੀ ਸੀ, ਇਸ ਟਾਈਪ ਦਾ ਹੈ ਨਾ ਵੀ। ਪਰ ਇਹ ਇਸ ਕਰਕੇ ਹੋਇਆ ਹੋਇਆ, ਪਰੰਤੂ ਇਹ ਜੋ ਆਪਾਂ ਦੇਖਦੇ ਹਾਂ, ਇਹਦੇ 'ਚ ਕਾਫੀ ਇਤਿਹਾਸਕ ਹਵਾਲੇ ਮਿਲ ਜਾਂਦੇ ਆ ਸਾਨੂੰ। ਤੇ ਇਹਦੇ ਲਈ ਜਿਵੇਂ ਅਲੱਗ-ਅਲੱਗ ਤਰ੍ਹਾਂ ਦੇ ਨਾਲ ਜੇਕਰ ਕਹਿ ਲਓ ਵੀ ਅਸੀਂ ਤਿੰਨ ਹੀਰੋ ਲੈ ਲਏ, ਤਿੰਨ ਵੀ ਲੈ ਲਓ, ਕੋਈ ਫਰਕ ਨਹੀਂ ਪੈਂਦਾ ਉਹਦੇ ਨਾਲ। ਚੌਥਾ ਉਦੇ, ਭਾਈ ਉਦੇ ਵੀ ਕਹਿੰਦੇ ਨੇ ਰਠੌਰ, ਉਹ ਵੀ ਹੈਗਾ ਹੈ।
ਹਾਂਜੀ,
ਜੇਕਰ ਅਸੀਂ ਇਨਸਪਾਇਰ ਕਰਨਾ ਹੈ ਕਿਸੇ ਨੂੰ, ਆਪਣੇ ਨਾਲ ਲੈ ਕੇ ਚੱਲਣਾ ਹੈ ਕਿ ਆਪਾਂ ਸਿੱਖੀ ਵੱਲ ਆਈਏ, ਜੁੜੀਏ। ਜੇ ਹੁਣ ਮੈਂ ਕਿਸੇ ਨੂੰ ਕਹਿਣਾ ਹੋਵੇ ਨਨੂਆ ਜੀ ਦੇ ਪ੍ਰੋਜੈਕਟ ਦੇ ਬਾਰੇ ਆਪਣੇ ਨਾਲ ਦੇ ਗੁਰਸਿੱਖਾਂ ਨੂੰ ਇੱਧਰ ਤੋੜਨ ਵਾਸਤੇ ਕਿ ਅਸੀਂ ਤਾਂ ਬਹੁਤ ਗ੍ਰੇਟ ਇੱਕ ਵਿਰਾਸਤ ਦੇ ਵਿਰਾਸਤ ਦੇ ਨਾਲ ਜੁੜੇ ਹੋਏ ਹਾਂ, ਵੀ ਸਾਨੂੰ ਇੱਧਰ ਜੁੜਨਾ ਚਾਹੀਦਾ ਹੈ ਨਾ।
ਬਿਲਕੁਲ ਬਿਲਕੁਲ।
ਪਰੰਤੂ ਜੇਕਰ ਮੈਂ ਇਹਨੂੰ ਦੂਸਰੇ ਤਰੀਕੇ ਨਾਲ ਕਹਾਂ ਕਿ ਉਹ ਤਾਂ ਲੈ ਕੇ ਹੀ ਆ ਸਕਦੇ ਸੀ, ਇਕੱਲੇ ਨਨੂਆ ਲੈ ਆਏ, ਬਾਕੀ ਤਾਂ ਲਿਆ ਹੀ ਨਹੀਂ ਸੀ ਸਕਦਾ ਕੋਈ, ਫਿਰ ਉੱਥੇ ਆ ਕੇ ਚੱਕਰ ਪੈ ਜਾਂਦਾ। ਸੋ ਸਾਨੂੰ ਜੇਕਰ ਇਹ ਹੀਰੋ ਆ ਵੀ ਗਏ ਹੈ, ਇਹਨਾਂ ਦੀ ਕੋਈ ਸਮੱਸਿਆ ਨਹੀਂ, ਆ ਜਾਣ ਕਰਨ, ਪਰੰਤੂ ਉਹਦੇ 'ਚ ਫਿਰ ਫੈਕਟ ਆਪਣੇ ਆਪ ਹੀ ਆ ਜਾਣਗੇ। ਜਦੋਂ ਆਪਾਂ ਚਾਰ ਲੈ ਲਾਂਗੇ, ਫਿਰ ਉਹਦੇ ਚੋਂ ਆਪਣੇ ਆਪ ਹੀ ਫੈਕਟ ਆ ਜਾਣਗੇ ਵੀ ਇਹ ਨੰਬਰ ਇੱਕ ਕੌਣ ਹੋ ਸਕਦਾ, ਨੰਬਰ ਦੋ ਕੌਣ ਹੋ ਸਕਦਾ, ਕਿਹੜਾ ਇੰਪੋਰਟੈਂਟ ਰੋਲ ਪਲੇ ਕਰਦਾ ਸੀ, ਜਦੋਂ ਕਿ ਅਲੱਗ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ, ਉਹ ਸਾਰੀਆਂ ਗੱਲਾਂ ਫਿਰ ਸਾਹਮਣੇ ਆ ਜਾਂਦੀਆਂ।
ਫਿਰ ਤੁਹਾਡੀ ਖੋਜ ਦੇ ਮੁਤਾਬਕ ਇਹ ਅਨੰਦਪੁਰ ਸਾਹਿਬ ਤੱਕ ਫਿਰ ਤਿੰਨੇ ਸਿੰਘ ਇਕੱਠੇ ਆਏ ਆ? ਹਾਂਜੀ।
ਹਾਂਜੀ, ਤਿੰਨੋਂ ਸਿੰਘ ਇਕੱਠੇ ਆਏ ਆ। ਹੋਰ ਵੀ ਬਾਕੀਆਂ ਨੇ ਵੀ ਖੋਜ ਕੀਤੀ, ਮੈਂ ਵੀਡੀਓ ਵੀ ਹੁਣ ਘੁੰਮਦੀਆਂ ਦੇਖਦਾ ਆਂ। ਫਿਰ ਉਸ ਖੋਜ ਨੂੰ ਦੇਖ ਕੇ ਨਾ, ਜਿਵੇਂ ਐਸਜੀਪੀਸੀ ਦੀ ਖੋਜ ਸੀ ਜਿਹੜੀ, ਉਸੇ ਨੂੰ ਲੈ ਕੇ ਫਿਰ ਅੱਗੇ ਹੋਰ ਵੀਡੀਓਜ਼ ਵਗੈਰਾ ਵੀ ਘੁੰਮਦੀਆਂ ਇਹੋ ਜਿਹੀਆਂ।
ਹਾਂਜੀ, ਹਾਂਜੀ, ਠੀਕ ਹੈ ਜੀ।
ਤੇ ਉਹ ਵੀ ਇਹੋ ਤਿੰਨਾਂ ਨੂੰ ਹੀ ਕਹਿ ਰਹੇ ਆ।
ਤਿੰਨੇ ਕਹਿ ਰਹੇ।
ਹਾਂਜੀ, ਤਿੰਨਾਂ ਨੂੰ।
ਸਾਡੇ ਪ੍ਰਚਾਰਕਾਂ ਨੂੰ ਹੋਣੇ ਤੇ ਫਿਰ ਥੋੜਾ ਆਪਣਾ ਪ੍ਰਚਾਰ ਬਦਲ ਲੈਣਾ ਚਾਹੀਦਾ ਜੀ। ਜੋ ਜੇ ਸੱਚਾਈ ਸਾਡੇ ਸਾਹਮਣੇ ਆ ਗਈ ਆ, ਤੱਥ ਤਰਕ ਸਾਹਮਣੇ ਆ ਗਏ ਆ, ਸਬੂਤ ਆ ਗਏ ਨੇ, ਤੇ ਸ਼੍ਰੋਮਣੀ ਕਮੇਟੀ ਨੇ ਇਤਿਹਾਸ ਦੇ ਵਿੱਚ ਲਿਖ ਦਿੱਤਾ ਆ ਜਾਂ ਲਿਖਵਾ ਲਿਆ ਆ, ਲਿਖਿਆ ਜਾ ਚੁੱਕਾ ਆ, ਤਾਂ ਫਿਰ ਪ੍ਰਚਾਰਕਾਂ ਨੂੰ ਉਸ ਹਿਸਾਬ ਨਾਲ ਪ੍ਰਚਾਰ ਕਰਨਾ ਚਾਹੀਦਾ ਜੀ। ਫਿਰ ਇਸ ਨੂੰ ਇਹ ਲੁਕਿਆ ਛਿਪਿਆ ਕਿਉਂ ਰਹਿ ਰਿਹਾ ਅੱਜ ਤੱਕ ਜੀ? ਇਹ ਸਾਹਮਣੇ ਕਿਉਂ ਨਹੀਂ ਆ ਰਿਹਾ ਜ਼ਿਆਦਾ ਤੌਰ ਤੇ?
ਪ੍ਰਚਾਰਕਾਂ ਦਾ ਉਹੀ ਹੈ ਨਾ, ਪਲਾਟ ਸਿਰਜਦੇ ਆ ਉਹ, ਫਿਰ ਆਪਣੇ ਮਨ ਮਨ ਚਾਹਿਆ ਪਲਾਟ ਸਿਰਜਦੇ ਆ ਕਹਾਣੀ ਦਾ।
ਹਾਂਜੀ।
ਜਿਵੇਂ ਪਾਕਿਸਤਾਨ ਵਾਲੇ ਹੋਰ ਤਰੀਕੇ ਨਾਲ ਸਿਰਜਣਗੇ, ਇੱਧਰ ਵਾਲੇ ਹੋਰ, ਤੇ ਸਾਡੇ ਸਮਾਜਿਕ ਤਾਣੇ ਬਾਣੇ ਚੋਂ ਫਿਰ ਇਸ ਤਰ੍ਹਾਂ ਬੰਦੇ ਇਸ ਤਰ੍ਹਾਂ ਦਾ ਪਲਾਟ ਸਿਰਜ ਲੈਂਦੇ ਆ।
ਨਹੀਂ, ਤੁਹਾਡੇ ਤੁਹਾਡੇ ਕੀ ਸ਼ੱਕ, ਤੁਹਾਨੂੰ ਕੀ ਖਿਆਲ ਹੈ ਵੀ ਇਹਦੀ ਕੋਈ ਵਿਰੋਧਤਾ ਵੀ ਕਰ ਸਕਦਾ ਜਾਂ ਕਰ ਰਿਹਾ ਵਾ ਅੰਦਰੋਂ ਵੀ ਇਹ ਸਾਰੀ ਗੱਲ ਸਾਹਮਣੇ ਨਾ ਆਵੇ? ਤੁਹਾਨੂੰ ਲੱਗਦਾ ਇਸ ਤਰ੍ਹਾਂ ਗੱਲ?
ਅ ਜੇਕਰ ਹੁਣ ਦੇਖੀਏ ਤਾਂ ਆਮ ਆਦਮੀ ਪਾਰਟੀ ਵਾਲੇ ਹੀ ਕਰ ਰਹੇ ਹੈ ਇੱਕ ਰਾਜਨੀਤਿਕ ਤੌਰ ਤੇ।
ਅੱਛਾ ਜੀ। ਹੂੰ।
ਅ ਜਿਵੇਂ ਕਿ ਉਹਨਾਂ ਵੱਲੋਂ ਭਾਈ ਜੈਤਾ ਜੀ ਦੇ ਨਾਂ ਤੇ ਇੱਕ ਵਿਰਾਸਤੀ ਸਥਾਨ 'ਚ ਜਗ੍ਹਾ ਬ- ਉਸਾਰ ਦਿੱਤੀ ਗਈ ਪੱਚੀ ਤੀਹ ਕਰੋੜ ਰੁਪਏ ਦੀ ਲਾਗਤ ਦੇ ਨਾਲ।
ਹਾਂਜੀ। ਹਾਂਜੀ।
ਫਿਰ ਦੁਬਾਰੇ ਜਿਵੇਂ ਉਹ ਚੱਲਦੇ ਆ ਰਹੇ ਹੈ, ਭਾਈ ਜ- ਅਮ, ਅਮ, ਆਪਣੇ ਦਸ਼ਮੇਸ਼ ਦੀਆਂ ਪਿਕਚਰਾਂ, ਅ, ਅ, ਤਸਵੀਰਾਂ ਸੀ ਜਿਹੜੀਆਂ, ਉਹਨਾਂ ਨੂੰ ਬਦਲਤਾ ਉਹਨਾਂ ਨੇ।
ਹਾਂਜੀ।
ਫਿਰ ਉਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਨੂੰ ਬਦਲ ਕੇ ਉਹਨਾਂ ਨੇ ਅੰਬੇਦਕਰ ਦੀ ਨੂੰ ਲੈ ਆਂਦਾ ਉੱਥੇ।
ਹੂੰ, ਠੀਕ ਹੈ।
ਸੋ ਇਸ ਤਰੀਕੇ ਦੇ ਨਾਲ ਉਹ ਇੱਕ ਚੇਂਜ ਜੀ ਲੈ ਕੇ ਆ ਰਹੇ ਹੈ ਜਿਹਦਾ ਮਾੜਾ ਇਫੈਕਟ ਪਊਗਾ ਤੇ ਇਹਦੇ ਕੋਈ ਚੰਗੇ ਨਤੀਜੇ ਨਹੀਂ ਨਿਕਲਣਗੇ। ਹੁਣ ਗਲਿਆਰਾ
ਧਾਰਮਿਕ ਇਤਿਹਾਸ ਜਿਹੜਾ ਸਿੱਖ ਇਤਿਹਾਸ ਹੈ, ਧਾਰਮਿਕ ਇਤਿਹਾਸ 'ਚ ਤਾਂ ਸਰਕਾਰ ਨੂੰ ਜਾਂ ਖਾਸ ਕਰਕੇ ਝਾੜੂ ਸਰਕਾਰ ਜਿਹੜੀ ਕੁਛ ਚਿਰ ਦੀ ਪ੍ਰਾਹੁਣੀ ਇੱਕ ਹਿਸਾਬ ਦੀ ਆਈ ਸੀ, ਤਾਂ ਉਹਨੂੰ ਇਹ ਕਾਰਜ ਨਹੀਂ ਕਰਨੇ ਚਾਹੀਦੇ ਆ। ਜੇ ਇਤਿਹਾਸ ਤਾਂ ਸਦੀਵੀ ਹੁੰਦਾ ਆ, ਸੋਸ਼ਲ ਆਪਣੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਇਤਿਹਾਸ ਤਾਂ ਸਾਡਾ ਸਦੀਵੀ ਆ, ਉਹਦੇ 'ਚ ਇਸ ਤਰ੍ਹਾਂ ਰਲਗੱਡ ਕਰਨਾ ਤਾਂ ਬਹੁਤ ਮਾੜੀ ਗੱਲ ਹੈ ਜੀ। ਤੇ ਚਲੋ ਅਖੀਰ ਵਿੱਚ ਹੋਰ ਕੀ ਕਹਿਣਾ ਚਾਹੋਗੇ ਜੀ ਤੁਸੀਂ ਇਸ ਬਾਰੇ, ਆਪਣੇ ਕੋਈ ਹੋਰ ਵਿਚਾਰ?
ਹਾਂਜੀ, ਇਹੀ ਕਿ ਹੁਣ ਇਹਨਾਂ ਨੇ ਇੱਥੋਂ ਤੱਕ ਕਰਤਾ ਕਿ ਜਿਹੜਾ ਉੱਥੇ ਗਲਿਆਰਾ ਬਣਾਉਣਾ ਸੀ ਉਹ ਵੀ ਕੱਲੇ ਭਾਈ ਜੈਤਾ ਜੀ ਦੇ ਨਾਂ ਤੇ ਕਰ ਰਹੇ ਹੈ।
ਅੱਛਾ ਜੀ। ਹੂੰ।
ਤੇ ਬਾਕੀਆਂ ਨੂੰ ਬਿਲਕੁਲ ਹੀ ਇਹ ਛੱਡ ਰਹੇ ਹੈ। ਸੋ ਉਸੇ ਕਰਕੇ ਦਾਸ ਵੱਲੋਂ ਉਹਨਾਂ ਦੀ ਪਰਸਨੈਲਿਟੀ ਦੇ ਬਾਰੇ ਕੰਪਲੀਟ ਜੋ ਵੀਡੀਓ, ਇਹ ਆਪਣੀਆਂ ਤਸਵੀਰਾਂ ਬਣਵਾਈਆਂ ਗਈਆਂ ਤੇ ਤਸਵੀਰਾਂ ਸਰਕੂਲੇਟ ਕੀਤੀਆਂ ਗਈਆਂ ਹੈ ਨਾ।
ਹਾਂਜੀ। ਠੀਕ ਹੈ ਜੀ। ਹੂੰ।
ਇਹ ਤੇ ਉਸ ਤੋਂ ਇਲਾਵਾ ਕੁਝ ਮਾਨ ਸਨਮਾਨ, ਜਿਸ ਤਰ੍ਹਾਂ ਤੁਸੀਂ ਕਹਿ ਸਕਦੇ ਹੋ ਟਰੋਫੀਆਂ ਵਗੈਰਾ ਕਿਸੇ ਤਰੀਕੇ ਦੇ ਨਾਲ, ਤਕਰੀਬਨ ਆਨੰਦਪੁਰ ਸਾਹਿਬ ਦੇ ਇਲਾਕੇ 'ਚ ਇਸ ਸਚਾਈ ਨੂੰ ਆਲਮੀ ਨਿਹੰਗ ਫੌਜਾਂ ਭਗਤ ਜਮਾਲਾ ਸਿੰਘ ਨਨੂਆ ਜੀ ਵੱਲੋਂ ਸਾਰੇ ਪਾਸੇ ਸਰਕੂਲੇਟ ਕਰ ਦਿੱਤਾ ਗਿਆ ਹੈ।
ਹੂੰ। ਠੀਕ। ਹੂੰ।
ਤੇ ਉਮੀਦ ਕਰਦੇ ਹਾਂ ਕਿ ਜੇਕਰ ਅ, ਹੁਣ ਅ, ਇਹ ਨਵਾਂ ਜੋ ਗਲਿਆਰਾ ਗ- ਗਲਿਆਰਾ ਬਣਵਾ ਰਹੇ ਹੈ, ਉਹਦੇ 'ਚ ਵੀ ਜੇਕਰ ਇਹ ਤਿੰਨੇ ਗੁਰਸਿੱਖਾਂ ਦਾ ਨਾਂ ਪਾ ਦਿੰਦੇ ਹੈ ਤਾਂ ਬਹੁਤ ਚੰਗਾ ਹੋਊਗਾ।
ਹੂੰ। ਹਾਂਜੀ। ਹੂੰ, ਹੂੰ, ਹੂੰ।
ਨਹੀਂ ਫਿਰ ਇੱਕ ਵਾਰੀ ਜਦੋਂ ਇਹੋ ਜਿਹੀ ਗੱਲ ਬਣ ਜਾਂਦੀ ਹੈ, ਫਿਰ ਉਹਨੂੰ ਦੂਜੀ ਸਰਕਾਰ ਵਾਸਤੇ ਤੋੜਨਾ ਮੁਸ਼ਕਲ ਹੋ ਜਾਂਦਾ ਹੈ।
ਹਾਂਜੀ। ਹੂੰ, ਬਿਲਕੁਲ, ਹਾਂਜੀ, ਬਿਲਕੁਲ।
ਹਾਂਜੀ, ਤੇ ਐਸਜੀਪੀਸੀ ਨੂੰ ਵੀ ਮੈਂ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਵੀ ਇਹ ਫੈਕਟ ਦੇ ਨਾਲ ਹੀ ਚੱਲਣਾ ਚਾਹੀਦਾ ਹੈ।
ਹੂੰ।
ਜੇਕਰ ਕੋਈ ਇਸ ਇਹੋ ਜਿਹੀ ਗੱਲ ਕਰੇ ਵੀ ਉਹਨਾਂ ਦੇ ਕੋਲੇ ਗਵਰਨਮੈਂਟ ਦਾ ਬੰਦਾ ਸਰਕਾਰੀ, ਤੇ ਉਹਨਾਂ ਨੂੰ ਕਹਿ ਸਕਦੇ ਆ ਕਿ ਸਾਡੀ ਖੋਜ ਦੇ ਅਨੁਸਾਰ ਇਹ ਭਾਈ ਇਸ ਤਰ੍ਹਾਂ ਹੈ, ਇਹ ਤੁਸੀਂ ਅਧੂਰਾ ਕੰਮ ਨਾ ਕਰੋ, ਇਹ ਗੁਰਸਿੱਖਾਂ ਦੇ ਨਾਲ ਅਹ, ਵਿਤਕਰਾ ਹੋ ਜਾਂਦਾ ਹੈ ਨਾ।
ਹੂੰ। ਹੂੰ। ਵਿਤਕਰਾ ਵਿਤਕਰਾ
ਵੀ ਸਾਨੂੰ ਵਿਤਕਰਾ ਨਹੀਂ ਕਰਨਾ ਚਾਹੀਦਾ, ਸਾਨੂੰ ਸਾਰਿਆਂ ਨੂੰ ਜੋੜਨਾ ਚਾਹੀਦਾ, ਸਾਨੂੰ ਸਾਰਿਆਂ ਨੂੰ ਅੱਗੇ ਲੈ ਕੇ ਚੱਲਣਾ ਚਾਹੀਦਾ ਹੈ।
ਬਿਲਕੁਲ।
ਸੋ ਇਹ ਜੇਕਰ ਮੈਂ ਆਲਮੀ ਸ- ਅ, ਆਪਣਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਨਾਲ ਗੱਲ ਕੀਤੀ ਸੀ। ਉਹਨਾਂ ਉਹ ਵੀ ਐਪਰੀਸ਼ੀਏਟ ਕਰਦੇ ਇਸ ਗੱਲ ਨੂੰ ਆਪ ਵੀ ਉਹਨਾਂ ਨੇ ਕਈ ਵੀਡੀਓਜ਼ ਪਾਈਆਂ ਹੋਈਆਂ ਹੈ ਭਗਤ ਜਮਾਲਾ ਸਿੰਘ ਨਨੂਆ ਦੀਆਂ ਕੁਰਬਾਨੀਆਂ ਦੇ ਬਾਰੇ, ਸੇਵਾਵਾਂ ਦੇ ਬਾਰੇ ਚ। ਤੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹ ਸਾਰਾ ਪ੍ਰੋਜੈਕਟ ਕੀਤਾ, ਉਸ ਤੋਂ ਬਾਅਦ ਫਿਰ ਐਪਰੀਸ਼ੀਏਟ ਕੀਤਾ, ਫਿਰ ਮੁੱਖ ਮੰਤਰੀ ਸਾਹਿਬ ਨੂੰ ਵੀ ਚਿੱਠੀ ਲਿਖੀ ਹੈ ਉਹਨਾਂ ਨੇ। ਸੋ ਦੇਖਦੇ ਹਾਂ ਕਿ ਜੇਕਰ ਸਾਡੇ ਇਹ ਝਾੜੂ ਸਰਕਾਰ ਵੀ ਕਿਸੇ ਤਰੀਕੇ ਇਸ ਚੀਜ਼ ਨੂੰ ਰਿਅਲਾਈਜ਼ ਕਰਕੇ ਉਹਨਾਂ ਤਿੰਨਾਂ ਗੁਰਸਿੱਖਾਂ ਨੂੰ ਬਣਦਾ ਸਨਮਾਨ ਦਿੰਦੀ ਹੈ ਤਾਂ ਅਸੀਂ ਬਹੁਤ ਧੰਨਵਾਦੀ ਹੋਵਾਂਗੇ।
ਓਕੇ ਜੀ, ਬਹੁਤ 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 ਮਿਹਰਬਾਨੀ ਜੀ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ। ਫਿਰ ਮਿਲਦੇ ਹਾਂ ਜੀ ਕਿਸੇ ਪ੍ਰੋਗਰਾਮ ਤੇ। ਧੰਨਵਾਦ ਜੀ।